ਭਾਈ ਗੁਰਦਾਸ ਜੀ ਕਹਿੰਦੇ ਦ੍ਰੋਪਦੀ ਨੇ ਕੋਈ ਬਹੁਤ ਵੱਡਾ ਕਰਮ ਨਹੀਂ ਕੀਤਾ ਵੀ ਉਹਨੇ ਪੁੰਨ ਦਾਨ ਕੀਤਾ ਹੋਵੇ, ਭਗਤੀ ਕੀਤੀ ਹੋਵੇ, ਨਾਮ ਜਪਿਆ ਹੋਵੇ। ਉਹ ਤਾਂ ਰਾਜਿਆਂ ਦੇ ਘਰ ਜੰਮੀ ਪਲੀ, ਰਾਜਿਆਂ ਨਾਲ ਵਿਆਹੀ ਗਈ ਔਰ ਭਰ ਜਵਾਨੀ ਵਿੱਚ ਇਸ ਗੱਲ ਦੀ ਹਉਮੈ ਵੀ ਰਹੀ ਦ੍ਰੋਪਦੀ ਨੂੰ। ਹਉਮੈ ਵਿੱਚ ਕਈ ਬਚਨ ਉਹਨੇ ਕੌਰਵਾਂ ਨੂੰ ਕਹਿ ਵੀ ਦਿੱਤੇ। ਕੋਈ ਭਗਤੀ ਨਹੀਂ ਉਹਦੀ, ਪਰ ਫਿਰ ਵੀ ਦ੍ਰੋਪਦੀ ਦੀ ਪੱਤ ਰੱਖਣ ਰੱਬ ਨੂੰ ਪ੍ਰਗਟ ਹੋਣਾ ਪਿਆ। ਦ੍ਰੋਪਦੀ ਦੀ ਪੱਤ ਢੱਕਣ ਵਾਸਤੇ ਰੱਬ ਨੂੰ ਪ੍ਰਗਟ ਹੋਣਾ ਪਿਆ। ਕੋਈ ਬਹੁਤ ਵੱਡੀ ਭਗਤੀ ਨਹੀਂ ਹੈ। ਹਾਂ, ਇੱਕ ਉਹਦਾ ਕਰਮ ਹੈ ਜਿਸ ਕਰਮ ਉੱਤੇ ਕਿਰਪਾ ਹੋ ਗਈ ਨਾਲ। ਉਹ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਆਪਣੀਆਂ ਸਖੀਆਂ ਸਹੇਲੀਆਂ ਨਾਲ ਰਾਵਤੀ ਨਦੀ ਦੇ ਕੰਢੇ ਗਈ। ਉਸ ਨਦੀ ਵਿੱਚ ਇੱਕ ਰਿਸ਼ੀ, ਦਰਵਾਸ਼ਾ ਰਿਸ਼ੀ, ਇਸ਼ਨਾਨ ਕਰ ਰਿਹਾ ਸੀ। ਪਾਣੀ ਦੇ ਤੇਜ਼ ਵਹਾਅ ਨਾਲ ਉਹਦੀ ਕੁਪੀਨ ਭਾਵ ਤੇੜ ਲਾਈ ਹੋਈ ਧੋਤੀ ਪਾਣੀ ਵਿੱਚ ਰੁੜ ਗਈ। ਉਹ ਸਵੇਰ ਤੋਂ ਵਿਚਾਰਾ ਪਾਣੀ ਵਿੱਚ ਹੀ ਬੈਠਾ ਰਿਹਾ ਆਪਣਾ ਨਗਨ ਢੱਕਣ ਵਾਸਤੇ। ਤਾਂ ਉਹ ਉਡੀਕ ਕਰਦਾ, ਇੰਨੇ ਨੂੰ ਦ੍ਰੋਪਦੀ ਆਪਣੀਆਂ ਸਹੇਲੀਆਂ ਨਾਲ ਆ ਗਈ। ਉਹਨੇ ਆਵਾਜ਼ ਦੇ ਕੇ ਕਿਹਾ, ਬੱਚਿਓ ਮੇਰੀ ਮਦਦ ਕਰੋ, ਪਾਣੀ ਦਾ ਵਹਾਅ ਤੇਜ਼ ਸੀ, ਸਵੇਰੇ ਇਸ਼ਨਾਨ ਕਰਨ ਆਇਆ, ਮੇਰੀ ਕੁਪੀਨ ਭਾਵ ਧੋਤੀ ਰੁੜ ਗਈ ਹੈ ਪਾਣੀ 'ਚ, ਬੇਟੇ ਮੈਨੂੰ ਕੋਈ ਦੋ ਹੱਥ ਕੱਪੜਾ ਦਿਓ। ਦ੍ਰੋਪਦੀ ਨੇ ਆਪਣੀ ਲੰਬੀ ਸਾੜੀ ਵਿੱਚੋਂ ਦੋ ਹੱਥ ਕੱਪੜਾ ਪਾੜ ਕੇ ਉਸ ਦਰਵਾਸ਼ਾ ਰਿਸ਼ੀ ਵੱਲ ਸੁੱਟਿਆ। ਉਹਨੇ ਉਹ ਕੱਪੜਾ ਲੈ ਕੇ ਆਪਣਾ ਨੰਗੇਜ ਢੱਕ ਲਿਆ। ਬਾਹਰ ਨਿਕਲ ਕੇ ਇੱਕ ਬਚਨ ਕਿਹਾ, ਜਾ ਬੱਚੀਏ, ਅੱਜ ਇੱਕ ਨਿੱਕੇ ਜਿਹੇ ਰੱਬ ਦਾ ਨਾਮ ਲੈਣ ਵਾਲੇ ਸਾਧੂ ਦਰਵਾਸ਼ਾ ਰਿਸ਼ੀ ਦੀ ਤੂੰ ਪੱਤ ਰੱਖੀ ਹੈ, ਕਿਤੇ ਭਗਵਾਨ ਕਿਰਪਾ ਕਰੇਗਾ ਤੇਰੀ ਵੀ ਪੱਤ ਰਹੇਗੀ। ਕਰਮ ਤਾਂ ਛੋਟਾ ਜਿਹਾ ਹੈ, ਕੋਈ ਬਹੁਤ ਕੱਪੜੇ ਦਾਨ ਨਹੀਂ ਕੀਤੇ, ਛੋਟੇ ਜਿਹੇ ਕਰਮ ਉੱਤੇ ਕਿਰਪਾ ਹੋ ਗਈ ਨਾਲ। ਸਾਧੂ ਕੱਲਾ ਕਰਮ ਨਹੀਂ ਕਰਾਉਂਦਾ, ਉਹ ਗੁਰੂ ਦੇ ਦਰ ਤੋਂ ਕਿਰਪਾ ਵੀ ਲੈ ਕੇ ਦਿੰਦਾ ਹੈ, ਕਿਉਂਕਿ ਕਰਮਾਂ ਕਰਕੇ ਤਾਂ ਆਪਾਂ ਲੰਘ ਹੀ ਨਹੀਂ ਸਕਦੇ ਕਦੇ, ਕਿਰਪਾ ਨਾਲ ਗੱਲ ਬਣਦੀ ਹੈ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਦ੍ਰੋਪਦੀ ਕੋ ਪੀਨ ਮਾਤਰ ਦੇਈ ਜੋ ਮੁਨੀਸਰ, ਤਾਂ ਤੇ ਸਵਾ ਮਧਵੈ ਉਹ ਵਸਨ ਪਰਵਾਜੀ। ਕਹਿੰਦੇ ਜਦੋਂ ਲੋੜ ਪਈ ਰੱਬ ਨੇ, ਭਗਵਾਨ ਨੇ ਲਾਜ ਰੱਖੀ, ਫਿਰ ਕੱਪੜਿਆਂ ਦਾ ਬਹਾ ਐਸਾ ਵਿਆ ਉਹਦੀ ਕੋਈ ਪੱਤ ਨੂੰ ਖਰਾਬ ਹੀ ਨਹੀਂ ਕਰ ਸਕਿਆ, ਉਹਨੂੰ ਕੋਈ ਨੰਗੇਜ ਨਹੀਂ ਕਰ ਸਕਿਆ ਉਸ। ਕਿਉਂ? ਰੱਬ ਨੇ ਢੱਕੀ ਪੱਤ। ਕਿਉਂ ਪੱਤ ਢੱਕੀ? ਇੱਕ ਛੋਟੇ ਜਿਹੇ ਕਰਮ ਤੇ ਕਿਰਪਾ ਕਰਤੀ ਸਾਧੂ ਨੇ ਕਿ ਜਾ ਧੀਏ, ਅੱਜ ਤੂੰ ਮੇਰੀ ਸੇਵਾ ਕੀਤੀ ਆ, ਮੈਨੂੰ ਦੋ ਹੱਥ ਕੱਪੜਾ ਦੇ ਕੇ ਮੇਰੀ ਪੱਤ ਢੱਕੀ, ਭਗਵਾਨ ਕਦੇ ਤੇਰੀ ਪੱਤ ਢੱਕੇਗਾ। ਉਹ ਅਸੀਸ, ਉਹ ਅਰਦਾਸ ਕਿਰਪਾ ਸੀ। ਜਪਣ ਵਾਲਿਆਂ ਦੇ ਬਚਨਾਂ ਵਿੱਚ, ਬੋਲਾਂ ਵਿੱਚ ਕਰਾਮਾਤ ਇਹੀ ਹੈ ਰੱਬ ਦੀ ਕਿਰਪਾ। ਹੋਰ ਉਹ ਕੋਈ ਬਾਹਰੀ ਤੌਰ ਤੇ ਜਾਦੂਗਰ ਨਹੀਂ, ਉਹਨਾਂ ਦੇ ਬੋਲਾਂ ਵਿੱਚ ਕਰਾਮਾਤ ਦਾ ਅਰਥ ਹੈ ਕਿਰਪਾ, ਰੱਬ ਵਰਤਦਾ।
ਉਹ ਸਹਿ ਸੁਭਾਅ ਬੋਲਦੇ ਨੇ, ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਦ੍ਰੋਪਦੀ ਕੋ ਪੀਨ ਮਾਤਰ ਦੇਈ ਜੋ ਮਨੀਸਰੈ, ਤਾਂ ਤੇ ਸਵਾ ਮਧ ਵੈ ਵਸਨ ਪਰਵਾਹ ਜੀ। ਅਗਲੀ ਉਦਾਹਰਨ ਦਿੱਤੀ, ਤਨਕ ਤੰਦਲ ਜਗਦੀਸ਼ਰੈ ਸੁਦਾਮੇ ਦਾ। ਕਹਿੰਦੇ ਸੁਦਾਮੇ ਨੇ ਕੋਈ ਲੰਗਰ ਥੋੜੀ ਲਾਏ ਬਹੁਤ ਵੱਡੇ ਵੱਡੇ, ਉਹ ਵਿਚਾਰਾ ਤਾਂ ਗਰੀਬ ਸੀ ਘਰੋਂ, ਦੋ ਮੁੱਠੀਆਂ ਸੁੱਕੇ ਚੌਲ ਲੈ ਗਿਆ ਕ੍ਰਿਸ਼ਨ ਲਈ ਜੇ ਦਰਸ਼ਨ ਕਰਨ। ਤੋ ਸੁੱਕੇ ਚੌਲ ਦੋ ਮੁੱਠੀਆਂ ਭਰੀਆਂ ਪੱਲੇ ਬੰਨੀਆਂ, ਐਸੀ ਕਿਰਪਾ ਹੋਈ ਉਹਦੇ ਕਰਮ ਉੱਤੇ। ਕ੍ਰਿਸ਼ਨ ਨੇ ਖੁਸ਼ ਹੋ ਕੇ ਕਿਹਾ, ਜਾ ਸੁਦਾਮਾ ਤੇਰਾ ਦਲਿੱਦਰ ਚੁੱਕਿਆ, ਜਾ ਸੁਦਾਮਾ ਤੇਰੀ ਗਰੀਬੀ ਦਲਿੱਦਰ ਮੁੱਕ ਗਿਆ। ਤਾਂ ਤੇ ਪਾਇਓ ਚਤਰ ਪਦਾਰਥ ਅਥਾਹ ਜੀ, ਚਾਰ ਪਦਾਰਥ ਉਹਨੂੰ ਮਿਲ ਗਏ, ਕਿਉਂਕਿ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲੱਗੈ। ਉਹ ਸੇਵਾ ਭਾਵੇਂ ਦੋ ਮੁੱਠੀਆਂ ਕਿਉਂ ਨਾ ਹੋਵੇ, ਉਹ ਸੇਵਾ ਭਾਵੇਂ ਥੋੜੀ ਕਿਉਂ ਨਾ ਹੋਵੇ, ਪਰ ਉਸ ਕਰਮ ਉੱਤੇ ਕਿਰਪਾ ਹੋ ਜਾਏ ਸਾਧੂ ਦੀ। ਭਾਵੇਂ ਕਰਮ ਥੋੜੇ, ਕਿਰਪਾ ਹੋ ਜਾਏ ਉਹਦੇ ਉੱਤੇ। ਤਨਕ ਤੰਦਲ ਚੌਲ ਜਗਦੀਸ਼ਰੈ ਸੁਦਾਮੇ ਦਏ, ਤਾਂ ਤੇ ਪਾਇਓ ਚਤਰ ਪਦਾਰਥ ਅਥਾਹ ਜੀ। ਤੀਜੀ ਉਦਾਹਰਨ ਦਿੱਤੀ, ਕਹਿੰਦੇ ਦੁਖਤ ਗਜਿੰਦ ਅਰਵਿੰਦ ਗਹਿ ਭੇਟ ਰੱਖੈ। ਅੱਛਾ, ਇਹ ਸਾਰੀਆਂ ਉਦਾਹਰਨਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਵੀ ਹੈ, ਐਵੇਂ ਕੋਈ ਕਹਿ ਨਹੀਂ ਸਕਦਾ ਬਾਹਰੋਂ ਕਿਵੇਂ ਜੀ। ਦੁਖਤ ਗਜਿੰਦ ਅਰਵਿੰਦ ਗਹਿ ਭੇਟ ਰੱਖੈ, ਤਾਂ ਕੈ ਕੱਜ ਚੱਕਰ ਪਾਣ ਆਣ ਗ੍ਰਸੈ ਗਾਹ ਜੀ। ਕਹਿੰਦੇ ਹਾਥੀ ਪਾਣੀ ਪੀਣ ਲੱਗਾ ਰਾਤੀ ਨਦੀ ਵਿੱਚ, ਉਹਨੂੰ ਤੰਦੂਏ ਨੇ ਗ੍ਰਸ ਲਿਆ, ਜ਼ੋਰ ਲੱਗ ਗਿਆ ਹਾਥੀ ਦਾ, ਤੰਦੂਆ ਖਿੱਚ ਕੇ ਲੈ ਚੱਲਾ ਉਹਨੂੰ ਪਾਣੀ ਵਿੱਚ। ਜਦੋਂ ਪੈਰ ਉਖੜਨ ਲੱਗੇ, ਹਾਥੀ ਨੇ ਅੰਦਰੋਂ ਜਾਗਿਆ ਹੋਇਆ ਮਨ। ਸਾਧ ਸੰਗਤ, ਕੁਝ ਜਾਨਵਰ ਐਸੇ ਨੇ ਜਿਨ੍ਹਾਂ ਦਾ ਮਨ ਮਨੁੱਖ ਦੀ ਤਰ੍ਹਾਂ ਜਾਗ ਜਾਂਦਾ ਹੈ। ਹਾਥੀ, ਗਾਂ, ਉਹਦੇ ਵਿੱਚ ਘੋੜਾ ਤੇ ਕੁੱਤਾ। ਇਹਨਾਂ ਜਾਨਵਰਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਆਏਗਾ ਔਰ ਇਤਿਹਾਸ ਵਿੱਚ ਵੀ ਆਏਗਾ। ਖੈਰ, ਹਾਥੀ ਦਾ ਮਨ ਜਾਗਿਆ, ਜਦੋਂ ਪੈਰ ਉਖੜ ਗਏ, ਤੇਂਦੂਆ ਖਿੱਚ ਕੇ ਲੈ ਚੱਲਾ ਪਾਣੀ 'ਚ। ਜਦੋਂ ਵਾਹ ਪੇਸ਼ ਨਾ ਚੱਲੀ, ਧਿਆਨ ਧਰ ਕੇ ਕਰਮ ਯਾਦ ਕਰਕੇ ਕਿਹਾ, ਰੱਬਾ ਜੇ ਕੋਈ ਮੇਰੇ ਤੋਂ ਕਰਮ ਹੋਇਆ, ਮੇਰੇ ਕਰਮ ਤੇ ਕਿਰਪਾ ਕਰ। ਜਦੋਂ ਐਡੇ ਬਲ ਭਾਰੇ ਹਾਥੀ ਨੂੰ ਰੱਬ ਚੇਤੇ ਆਇਆ, ਉਹਦਾ ਇੱਕੋ ਹੀ ਕਰਮ ਸੀ, ਉਹਨੇ ਕਦੇ ਕਮਲ ਦਾ ਫੁੱਲ ਤੋੜ ਕੇ ਭੇਂਟ ਕੀਤਾ ਸੀ ਕਿਸੇ ਮੰਦਰ 'ਚ। ਜਦੋਂ ਕਿਰਪਾ ਮੰਗੀ ਛੋਟੇ ਜਿਹੇ ਕਰਮ ਦੇ ਬਦਲੇ, ਤਾਂ ਕੈ ਕੱਜ ਚੱਕਰ ਪਾਣ ਆਨ ਗ੍ਰਸੈ ਗ੍ਰਾਹ ਜੀ। ਕਹਿੰਦੇ ਫਿਰ ਰੱਬ ਨੇ ਉਹਦੀ ਰੱਖਿਆ ਕੀਤੀ। ਉਸ ਹਾਥੀ ਦਾ ਜ਼ਿਕਰ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਹੈ। ਕਹਿਣ ਤੋਂ ਭਾਵ ਕਰਮ ਵੱਡੀ ਗੱਲ ਹੈ, ਪਰ ਕਰਮ ਤੋਂ ਉੱਪਰ ਕਿਰਪਾ।
ਆਪਾਂ ਸੇਵਾ ਸਿਮਰਨ ਕਰਕੇ ਕਰਮ ਕਰਨਾ, ਸਾਧੂ ਸਾਤੋਂ ਕਰਮ ਵੀ ਕਰਾਉਂਦਾ ਤੇ ਨਾਲ ਸਾਧੂ ਰੱਬ ਦੇ ਬੋਲਾਂ ਦੀ ਕਿਰਪਾ ਵੀ ਕਰਦਾ। ਜਦੋਂ ਦੋਵੇਂ ਚੀਜ਼ਾਂ ਮਿਲ ਜਾਣ ਉਦੋਂ ਪਾਰ ਉਤਾਰਾ ਹੁੰਦਾ। ਕਰਮ ਛੋਟਾ ਵੀ ਹੋਵੇ, ਕਿਰਪਾ ਸਾਧ ਸੰਗਤ ਪਾਰ ਲੰਘਾ ਦਿੰਦੀ ਹੈ। ਉਹਦੇ ਵਾਸਤੇ ਕਿਰਪਾ ਮੰਗਣੀ ਪੈਂਦੀ ਤਾਂ ਅਰਦਾਸ ਹੁੰਦੀ ਹੈ। ਮੇਰਾ ਮਨ ਕਰਦਾ ਇੱਕ ਪੰਕਤੀ ਆਪਾਂ ਇਹਦੇ ਵਾਸਤੇ ਪੜ੍ਹੀਏ। ਕਹੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਪਾਤਸ਼ਾਹ ਹਜ਼ਾਰਾਂ ਮੀਲਾਂ ਤੋਂ ਤੁਸੀਂ ਲੈ ਵੀ ਆਂਦਾ। ਅੱਛਾ, ਆਪਣੀ ਮਰਜ਼ੀ ਨਾਲ ਨਹੀਂ ਆਪਾਂ ਸਕਦੇ। ਕਈਆਂ ਦੀਆਂ ਟਿਕਟਾਂ ਬਣੀਆਂ ਵੀ ਕੈਂਸਲ ਹੋ ਗਈਆਂ ਹੋਣੀਆਂ, ਪੁੱਛ ਲਿਓ। ਕਈ ਬੰਦੇ ਬਣੇ ਬਣਾਏ, ਟਿਕਟਾਂ ਬਣੀਆਂ, ਬੈਗ ਪੈਕ ਕੀਤੇ ਵੀ ਪਹੁੰਚ ਨਹੀਂ ਸਕਦੇ। ਕਈਆਂ ਦੇ ਭਾਗ ਜਾਗਦੇ ਤੇ ਦੋ ਰਾਤਾਂ ਪਹਿਲਾਂ ਪ੍ਰੋਗਰਾਮ ਬਣਿਆ, ਤੀਜੇ ਦਿਨ ਚੜ੍ਹ ਵੀ ਆਏ ਇੱਥੇ। ਇਸ ਲਈ ਐਵੇਂ ਕੋਈ ਕਵੇ ਮੈਂ ਆ ਗਿਆ, ਨਹੀਂ। ਹਜ਼ਾਰਾਂ ਮੀਲ ਦੂਰ ਗੁਰੂ ਨੇ ਕਿਰਪਾ ਕਰਕੇ ਸੱਦ ਲਿਆ। ਫਿਰ ਪਾਤਸ਼ਾਹ ਨੇ ਤਰਸ ਕਰਕੇ ਸਤ ਸੰਗਤ ਸੇਵਾ ਬਖਸ਼ੀ। ਹੁਣ ਆਪਾਂ ਮੰਗੀਏ, ਮਹਾਰਾਜ ਕਿਰਪਾ ਕਰੋ, ਨਜ਼ਰ ਕਰੋ, ਇਹ ਕਰਮ ਹੈ, ਇਸ ਕਰਮ ਉੱਤੇ ਆਪਣੀ ਕਿਰਪਾ ਕਰ ਦਿਓ। ਕਹੀਏ ਸਾਰੇ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਕਰ ਕਿਰਪਾ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਕਰ ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ, ਕਿਰਤ ਕਰਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਕਰ ਕਿਰਪਾ। ਆਖੋ ਸਤਨਾਮ ਸ੍ਰੀ। ਕਰਮ ਬਹੁਤ ਵੱਡੀ ਗੱਲ ਹੈ, ਪਰ ਕਰਮ ਤੋਂ ਉੱਪਰ ਕਿਰਪਾ ਹੈ, ਇਸ ਲਈ ਵਾਰ-ਵਾਰ ਮੰਗਿਆ ਜਾਂਦਾ। ਕਿਰਪਾ ਨਿਧ ਵਸੋ ਹਿਰਦੈ ਹਰਨੀਤ, ਤੈਸੀ ਬੁੱਧ ਕਰੋ ਪ੍ਰਗਾਸਾ ਲਾਗੈ ਪ੍ਰਭ ਸੰਗ ਪ੍ਰੀਤ। ਰੋਜ਼ ਕਿਰਪਾ ਕਰਕੇ ਮੰਗਿਆ ਜਾਂਦਾ ਹੈ, ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ। ਜਦੋਂ ਤੁਸੀਂ ਸੋਹਿਲਾ ਸਾਹਿਬ ਦੀ ਬਾਣੀ ਦਾ ਆਖਰੀ ਸ਼ਬਦ ਜਾ ਕੇ ਪੜੋਗੇ, ਉਦੋਂ ਉਹਦੇ ਚ ਵੀ ਕਿਰਪਾ ਮੰਗੀ ਜਾਂਦੀ। ਮਹਾਰਾਜ ਕਿਰਪਾ ਬਖਸ਼ਿਸ਼ ਕਰੋ। ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾਂ ਖਾਟ ਚਲੋ ਹਰ ਲਹਾ, ਅੱਗੇ ਬਸਨ ਸੁਹੇਲਾ। ਫਿਰ ਨਾਲ ਸਮਝਾਇਆ ਗੁਰੂ ਨੇ, ਸਿੱਖਾ ਤੇਰੀ ਉਮਰ ਘਟਦੀ ਜਾ ਰਹੀ ਹੈ, ਸੇਵਾ ਮੰਗ।
ਸੇਵਾ ਤੇ ਸਿਮਰਨ ਕਰਮ ਕਰਕੇ ਨਾਲ ਕਿਰਪਾ ਮੰਗ ਲਈ। ਇੱਕ ਚੀਜ਼ ਬੜੀ ਕਮਾਲ ਦੀ ਹੈ, ਸਵੇਰੇ ਸਿੱਖ ਦਾ ਨਿਤਨੇਮ ਸ਼ੁਰੂ ਹੁੰਦਾ ਇੱਕ ਓੰਕਾਰ ਤੋਂ। ਦੋ ਚੀਜ਼ਾਂ ਗੁਰੂ ਦੇ ਘਰ ਵਿੱਚ ਹੈ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦਰਗਾਹ ਤੋਂ ਲਿਆ ਕੇ ਸਿੱਖ ਨੂੰ ਦੋ ਚੀਜ਼ਾਂ ਦਿੱਤੀਆਂ। ਉਹਦੇ ਵਿੱਚ ਇੱਕ ਜਪਣ ਵਾਸਤੇ ਨੌ ਨਿਧ ਨਾਮ ਤੇ ਦੂਜਾ ਗਰੀਬੀ, ਨਿਮਰਤਾ। ਕਰਮ ਕਰਕੇ ਨਿਮਰਤਾ ਰੱਖੀ, ਕਿਰਪਾ ਹੋ ਜਾਣੀ ਹੈ। ਜੇ ਕਰਮ ਕਰਕੇ ਅਹੰਕਾਰ ਆ ਗਿਆ, ਫਿਰ ਨਹੀਂ ਉਹ ਗੱਲ ਬਣੇਗੀ। ਕਿਉਂ? ਜੇ ਤੂੰ ਕਰਮਾਂ ਕਰਕੇ ਅਹੰਕਾਰ ਕਰ ਬੈਠਾ, ਫਿਰ ਤਾਂ ਵੱਡੇ ਵੱਡੇ ਰਾਜੇ ਡੁੱਬ ਜਾਂਦੇ ਨੇ ਦਾਨ ਕਰਨ ਵਾਲੇ। ਇਸ ਲਈ ਤੂੰ ਕਰਮ ਕਰ, ਇੱਕ ਓੰਕਾਰ ਨਾਮ ਜਪ ਜਪ ਤੇ ਨਾਮ ਜਪ ਕੇ ਗੁਰੂ ਅੱਗੇ ਅਰਦਾਸ ਕਰ, ਤੈਨੂੰ ਨਿਮਰਤਾ ਦੀ ਦਾਤ ਮਿਲੇ। ਬਾਬਾ ਪੈਂਦਾ ਸੱਚਖੰਡ ਤੇ ਕੀ ਲਿਆਂਦਾ? ਨੌ ਨਿਧ ਨਾਮ, ਦੂਜਾ ਗਰੀਬੀ ਪਾਈ। ਗਰੀਬੀ ਪਾਈ ਦਾ ਅਰਥ ਨਿਮਰਤਾ। ਤੇ ਸਿੱਖੋ ਨਿਤਨੇਮ ਵੇਖੋ ਕਿਸ ਤਰ੍ਹਾਂ ਬਣਾ ਕੇ ਦਿੱਤਾ ਗੁਰੂ ਨੇ। ਅੰਮ੍ਰਿਤ ਵੇਲੇ ਸ਼ੁਰੂ ਹੋਣੇ ਨੌ ਨਿਧ ਨਾਮ ਤੋਂ। ਜਦੋਂ ਨੇਮ ਸ਼ੁਰੂ ਕਰੋਗੇ, ਇੱਕ ਓੰਕਾਰ ਸਤਨਾਮ, ਨੌ ਨਿਧ ਨਾਮ, ਨਾਮ ਦੀ ਵਡਿਆਈ, ਬਾਣੀ ਪੜੋਗੇ, ਸਾਰਾ ਦਿਨ ਗੁਜ਼ਰ ਜਾਣਾ। ਜਦੋਂ ਰਾਤੀ ਸੌਣ ਲੱਗੋਗੇ, ਨਿਤਨੇਮ ਦੀ ਸਮਾਪਤੀ ਇਸ ਪੰਕਤੀ ਤੇ ਜਾ ਕੇ ਹੋਣੀ ਹੈ, ਗਰੀਬੀ ਪਾਈ ਤੇ। ਸ਼ੁਰੂਆਤ ਨੌ ਨਿਧ ਨਾਮ ਇੱਕ ਓੰਕਾਰ ਤੋਂ, ਨਿਤਨੇਮ ਦੀ ਸਮਾਪਤੀ ਗਰੀਬੀ ਪਾਈ ਤੇ ਜਾ ਕੇ ਹੋਣੀ ਹੈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਆਖਰੀ ਪੰਕਤੀ ਸੌਣ ਲੱਗਿਆਂ ਪੜੋਗੇ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਕਰ ਸੰਤਨ ਕੀ ਧੂਰੇ ਦਾ ਅਰਥ ਨਿਮਰਤਾ। ਨੌ ਨਿਧ ਨਾਮ ਗਰੀਬੀ ਪਾਈ, ਕਰ ਸੰਤਨ ਕੀ ਧੂਰੇ ਦਾ ਅਰਥ ਗਰੀਬੀ। ਸੇਵਾ ਕਰਕੇ ਸਿੱਖਾਂ ਨਿਮਰਤਾ ਮੰਗੀ, ਫਿਰ ਤੇਰੀ ਬੁੱਧ ਵਿੱਚੋਂ ਪ੍ਰਗਾਸ ਹੋ ਜਾਵੇ। ਸਾਧ ਸੰਗਤ, ਧੰਨ ਬਾਬਾ ਬੁੱਢਾ ਸਾਹਿਬ ਜੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਸਿੱਖੀ ਧਾਰਨ ਕੀਤੀ ਬਾਰਾਂ ਸਾਲ ਦੀ ਉਮਰ 'ਚ। ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਮਿਲ ਗਈ। ਬਾਬਾ ਬੁੱਢਾ ਸਾਹਿਬ ਦੇ ਮਨ ਵਿੱਚ ਕਦੇ ਰੰਚਕ ਮਾਤਰ ਫੁਰਨਾ ਨਹੀਂ ਆਇਆ। ਮੈਂ ਬਾਰਾਂ ਸਾਲ ਦੀ ਉਮਰ ਤੋਂ ਸੇਵਾ ਕਰ ਰਿਹਾ, ਮੈਨੂੰ ਸੇਵਾ ਕਰਦਿਆਂ ਕਦੇ ਚਿੱਤ ਵਿੱਚ ਇਹ ਚੀਜ਼ ਨਹੀਂ ਬਾਬਾ ਬੁੱਢਾ ਸਾਹਿਬ ਜੀ ਦੇ ਆਈ ਕਿ ਮੈਨੂੰ ਚੌਵੀ ਸਾਲ ਪੰਜੀ ਸਾਲ ਗੁਜ਼ਰ ਗਏ ਸੇਵਾ ਕਰਦਿਆਂ। ਨਹੀਂ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸੇਵਾ ਚ ਉਸੇ ਤਰ੍ਹਾਂ ਰਹੇ ਜਿਵੇਂ ਧੰਨ ਗੁਰੂ ਨਾਨਕ ਸਾਹਿਬ ਦੀ ਸੇਵਾ ਵਿੱਚ। ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਸੱਤ ਸਾਲ ਗੁਰਤਾ ਗੱਦੀ ਤੇ ਰਹੇ, ਪੰਦਰਾਂ ਸੌ ਬੱਤੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਸੱਤ ਸਾਲ ਬਾਬੇ ਬੁੱਢੇ ਨੇ ਨਾਲ ਰਹਿ ਕੇ ਸੇਵਾ ਕੀਤੀ ਔਰ ਫਿਰ ਗੁਰਤਾ ਗੱਦੀ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਮਿਲ ਗਈ।
ਚਿੱਤ ਵਿੱਚ ਕਦੇ ਫੁਰਨਾ ਨਹੀਂ ਆਇਆ। ਮੇਰੇ ਤੋਂ ਬਾਅਦ ਵਿੱਚ ਆ ਕੇ ਗੱਦੀਆਂ ਲੈ ਗਏ। ਨਹੀਂ ਸੱਜਣੋ, ਜਿਹਨੇ ਗੁਰੂ ਨਾਨਕ ਦੀ ਗੋਦ ਮੰਗ ਲਈ ਉਹਦਾ ਧਿਆਨ ਗੱਦੀਆਂ ਵੱਲ ਜਾਂਦਾ ਹੀ ਨਹੀਂ। ਸੱਤ ਸਾਲ ਬਾਬਾ ਬੁੱਢਾ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨਾਲ ਰਹੇ, ਫਿਰ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਆ ਗਈ। ਸਾਧ ਸੰਗਤ ਬੜੀ ਲੰਬੀ ਸੇਵਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੀ। ਬਾਈ ਸਾਲ ਗੁਰਤਾ ਗੱਦੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਰਹੇ, ਬਾਈ ਸਾਲ। ਔਰ ਬਾਈ ਸਾਲ ਬਾਬਾ ਬੁੱਢਾ ਸੇਵਕ ਬਣ ਕੇ ਫਿਰ ਸੇਵਾ ਕਰਦੇ ਰਹੇ। ਬਾਈ ਸਾਲ ਬਾਬੇ ਬੁੱਢੇ ਨੇ ਸੇਵਾ ਕਮਾਈ। ਇੱਕ ਦਿਨ ਨਿਮਰਤਾ ਵੇਖ ਕੇ ਗੁਰੂ ਅਮਰਦਾਸ ਮਹਾਰਾਜ ਨੇ ਪਿਆਰ ਵਿੱਚ ਆ ਕੇ ਪਤਾ ਕੀ ਕਿਹਾ? ਕਹਿੰਦੇ ਉਹ ਸਿੱਖੋ, ਬਾਬਾ ਬੁੱਢਾ ਸਿੱਖੀ ਦੀ ਹੱਦ ਹੈ, ਬਾਬਾ ਬੁੱਢਾ ਸਿੱਖੀ ਦਾ ਜਹਾਜ਼ ਹੈ, ਜਿਹੜਾ ਬਾਬੇ ਬੁੱਢੇ ਦੀ ਸੰਗਤ ਕਰੇਗਾ ਉਹਦਾ ਵੀ ਉਧਾਰ ਹੋ ਜਾਏਗਾ। ਨੌ ਨਿਧ ਨਾਮ ਗਰੀਬੀ ਪਾਈ, ਇਸ ਲੈਵਲ ਤੱਕ ਗਰੀਬੀ ਚਾਹੀਦੀ। ਬਾਬੇ ਬੁੱਢੇ ਨੂੰ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਫਿਰ ਬਚਨ ਕੀਤੇ। ਹਜ਼ੂਰ ਨੇ ਬਚਨ ਦੇ ਕੇ ਕਿਹਾ, ਭਾਈ ਸਿੱਖੋ ਸੁਣੋ, ਇਸ ਤੇ ਸਿੱਖੀ ਅਵਧ ਨਾ ਪਰੈ। ਬਾਬੇ ਬੁੱਢੇ ਤੋਂ ਉੱਪਰ ਨਹੀਂ ਕੋਈ ਸਿੱਖੀ ਕਮਾ ਸਕਦਾ, ਹੱਦ ਹੈ ਸਿੱਖੀ ਦੀ। ਇਸ ਤੇ ਸਿੱਖੀ ਅਵਧ ਨਾ ਪਰੈ, ਨਾਮ ਲੈਤ ਘਨ ਵਿਗਨ ਸੋ ਹਰੈ। ਕਿੱਡੀ ਬਖਸ਼ਿਸ਼ ਕੀਤੀ। ਕਹਿੰਦੇ ਸਿੱਖੋ, ਜਿਹੜਾ ਬਾਬੇ ਬੁੱਢੇ ਦਾ ਨਾਮ ਲੈ ਲਏਗਾ ਉਹਦੇ ਵੀ ਵਿਘਨ ਨਾਸ਼ ਹੋ ਜਾਣਗੇ। ਸਾਧ ਸੰਗਤ ਤੇ ਸੇਵਾ ਕਰਕੇ ਆ, ਇੱਥੇ ਐਵੇਂ ਚਿੱਤ ਵਿੱਚ ਇਹ ਨਾ ਆਉਂਦਾ ਰਵੇ ਮੈਨੂੰ ਵੀਹ ਸਾਲ ਹੋ ਗਏ। ਅੱਛਾ, ਕਈ ਵਾਰ ਇਹ ਵੀ ਹੁੰਦਾ ਵੀ ਸਾਨੂੰ ਇੰਨੇ ਸਾਲ ਹੋ ਗਏ ਉਗਰਾਹੀ ਅਸੀਂ ਕਰਕੇ ਦਿੰਨੇ, ਬਾਬੇ ਚੰਗੀ ਤਰ੍ਹਾਂ ਬੁਲਾਉਂਦੇ ਨਹੀਂ, ਬਾਬੇ ਮੋਹਰੇ ਨਹੀਂ ਬਿਠਾਉਂਦੇ, ਬਾਬੇ ਨਾਲ ਨਹੀਂ ਬਿਠਾਉਂਦੇ, ਬਾਬੇ ਵਿਸ਼ੇਸ਼ ਨਹੀਂ ਕੁਛ ਦੇ ਦੇ। ਜੇ ਵਿਸ਼ੇਸ਼ ਮੰਗਣ ਲੱਗ ਪਏ ਤੇ ਸ਼ਾਇਦ ਪਿੱਛੇ ਹੋ ਜਾਈਏ। ਭਾਵਨਾ ਤੇ ਪ੍ਰੇਮ ਵਿੱਚ ਰਿਓ। ਮੇਰਾ ਵਿਸ਼ਵਾਸ ਹੈ ਸਾਧੂ ਜ਼ੁਬਾਨ ਤੋਂ ਕੁਝ ਵੀ ਨਾ ਬੋਲੇ, ਇੱਕ ਨਜ਼ਰ ਭਰ ਕੇ ਵੇਖ ਲੈ, ਉਹਦੇ ਨਾਲ ਵੀ ਬਹੁਤ ਕੁਝ ਮਿਲ ਜਾਂਦਾ। ਐਵੇਂ ਮੋਹਰੇ ਮੋਹਰੇ ਹੋਣ ਵਾਲਾ ਕੰਮ ਨਾ ਹੋਵੇ, ਐਵੇਂ ਮੋਹਰੇ ਹੋਈਏ, ਗੱਡੀਆਂ ਦੇ ਮੋਹਰੇ ਹੋ ਜਾਏ, ਮੋਹਰੇ ਹੋ ਹੋਵੇ। ਮੋਹਰੇ ਹੋਣ ਵਾਲੇ ਕਈ ਵਾਰ ਪਿੱਛੇ ਹੋ ਜਾਂਦੇ। ਜਪਣ ਵਾਲਿਆਂ ਦੀ ਨਜ਼ਰ ਆਪਣੀਆਂ ਅੱਖਾਂ ਮੋਹਰੇ ਰਹਿੰਦੀਆਂ ਨੇ ਅੱਗੇ, ਤੇ ਯਾਦ ਰੱਖਿਓ ਜਪਣ ਵਾਲੇ ਦੀ ਨਜ਼ਰ ਪਿੱਛੇ ਵੀ ਰਹਿੰਦੀ ਹੈ ਤੇ ਸਭ ਤੋਂ ਪਿੱਛੇ ਵਾਲੇ ਤੇ ਵੀ ਰਹਿੰਦੀ ਹੈ। ਇਹ ਚਿੱਤ ਵਿੱਚ ਰੱਖਿਓ, ਕਿਉਂਕਿ ਉਹਦੀ ਅੱਖ ਸਾਡੇ ਵਰਗੀ ਨਹੀਂ ਹੈ। ਇਹ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਪ੍ਰਮਾਣ ਵੀ ਕਵਾਂਗਾ।
ਬਾਬੇ ਬੁੱਢੇ ਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਬਖਸ਼ਿਸ਼ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਪੰਜੀ ਸਾਲ ਗੁਜ਼ਰ ਗਏ, ਸੱਤ ਸਾਲ ਗੁਰੂ ਅੰਗਦ ਸਾਹਿਬ ਨਾਲ ਗੁਜ਼ਰ ਗਏ, ਬਾਈ ਸਾਲ ਗੁਰੂ ਅਮਰਦਾਸ ਮਹਾਰਾਜ ਨਾਲ ਗੁਜ਼ਰ ਗਏ। ਫਿਰ ਗੁਰੂ ਅਮਰਦਾਸ ਮਹਾਰਾਜ ਨੇ ਕਹਿ ਦਿੱਤਾ, ਸਿੱਖੋ, ਬਾਬਾ ਬੁੱਢਾ ਸਿੱਖੀ ਦੀ ਹੱਦ ਹੈ, ਜਿਹੜਾ ਬਾਬੇ ਬੁੱਢੇ ਦਾ ਨਾਮ ਲਏਗਾ ਉਹਦੇ ਵਿਘਨ ਨਾਸ਼ ਹੋ ਜਾਣਗੇ। ਇਸ ਤੇ ਸਿੱਖੀ ਅਵਧ ਨਾ ਪਰੈ। ਆਖੋ ਵਾਹਿਗੁਰੂ ਵਾਹਿਗੁਰੂ। ਇਸ ਤੇ ਸਿੱਖੀ ਅਵਧ ਨਾ ਪਰੈ, ਨਾਮ ਲੈ ਤਕਣ ਵਿਘਨ ਸੋ ਹਰੈ। ਵੱਡੇ ਤੋਂ ਵੱਡੇ ਸੰਘਣੇ ਵਿਘਨ ਨਾਸ਼ ਹੋ ਜਾਣਗੇ। ਅਗਲੀ ਗੱਲ, ਇਹ ਸਿੱਖੀ ਕਾ ਬੋਹਿਥ ਭਾਰਾ, ਭਵ ਜਲ ਤੇ ਕਰੇ ਨਿਸਤਾਰਾ। ਕਹਿੰਦੇ ਬਾਬਾ ਬੁੱਢਾ ਸਿੱਖੀ ਦਾ ਜਹਾਜ਼ ਹੈ, ਜਿਹੜਾ ਬਾਬੇ ਬੁੱਢੇ ਦੀ ਸੰਗਤ ਕਰ ਲੇਗਾ ਉਹ ਵੀ ਪਾਰ ਲੰਘ ਜਾਏਗਾ। ਐਡੀ ਵੱਡੀ ਸੇਵਾ। ਸਾਧ ਸੰਗਤ, ਇਹ ਨੌ ਨਿਧ ਨਾਮ ਗਰੀਬੀ ਪਾਈ ਦੀ ਵਡਿਆਈ ਹੈ। ਇੱਥੇ ਗਰੀਬੀ ਚੱਲਦੀ ਹੈ। ਜਿਹਨੇ ਨਿਮਰਤਾ ਗਰੀਬੀ ਰੱਖੀ ਉਹਨੂੰ ਬਹੁਤ ਵੱਡਾ ਮਾਣ ਮਿਲਿਆ। ਫਿਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨਾਲ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਗੁਰੂ ਰਾਮਦਾਸ ਮਹਾਰਾਜ ਨੇ ਸੇਵਾ ਕਰਦੇ ਔਰ ਸੱਤ ਸਾਲ ਫਿਰ ਗੁਰੂ ਰਾਮਦਾਸ ਮਹਾਰਾਜ ਨਾਲ ਨਿਭਾਏ ਬਾਈ ਸਾਲਾਂ ਤੋਂ ਬਾਅਦ। ਫਿਰ ਵਕਤ ਆਇਆ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ, ਬਾਬਾ ਬੁੱਢਾ ਫਿਰ ਸੇਵਾ ਵਿੱਚ। ਫਿਰ ਬਾਬੇ ਬੁੱਢੇ ਤੇ ਇੰਨੀ ਕਿਰਪਾ ਕੀਤੀ, ਫਿਰ ਉਸ ਗਰੀਬੀ ਭਾਈ ਉੱਤੇ ਇੰਨੀ ਵੱਡੀ ਬਖਸ਼ਿਸ਼ ਰੱਖੀ ਗੁਰੂ ਅਰਜਨ ਸਾਹਿਬ ਨੇ, ਸਭ ਸਿੱਖਾਂ ਦੇ ਭਰਮ ਦੂਰ ਕਰਤੇ। ਜਦੋਂ ਹਜ਼ੂਰ ਨੇ ਇੰਨੀ ਵਡਿਆਈ ਦਿੱਤੀ, ਆਪ ਪ੍ਰਤੱਖ ਹਰ ਰੱਬ ਗੁਰੂ ਅਰਜਨ ਸਾਹਿਬ, ਆਪ ਪ੍ਰਤੱਖ ਰੱਬ, ਪਰ ਆਪ ਪ੍ਰਤੱਖ ਰੱਬ ਨੇ ਜਦੋਂ ਵਡਿਆਈ ਦਿੱਤੀ ਉਦੋਂ ਪਤਾ ਕੀ ਕਿਹਾ? ਆਪਣੇ ਮਹਿਲ ਮਾਤਾ ਗੰਗਾ ਜੀ ਨੂੰ ਕਿਹਾ, ਪੁੱਤਰ ਦੀ ਦਾਤ ਲਈ ਬਾਬੇ ਬੁੱਢੇ ਦੀ ਸੇਵਾ ਕਰਕੇ ਅਰਦਾਸ ਕਰਾਓ। ਇਹ ਚਿੱਤ ਵਿੱਚ ਵਿਚਾਰ ਕਰਿਓ ਕਦੇ ਆਪਣੇ। ਇਹ ਮੇਰੀ ਕਥਾ ਸੁਣਾਉਣ ਦਾ ਭਾਵ ਇਤਿਹਾਸ ਸੁਣਨ ਦਾ ਇੱਕੋ ਹੀ ਹੈ, ਆਪਣੇ ਅੰਦਰੋਂ ਚੀਜ਼ ਇਹ ਨਾ ਜੇ ਵਿਸ਼ੇਸ਼ ਬਣਨਾ, ਮੋਹਰੇ ਬਹਿਣਾ, ਸਾਨੂੰ ਮਾਣ ਜ਼ਿਆਦਾ ਮਿਲਣਾ ਚਾਹੀਦਾ, ਮੈਨੂੰ ਵਿਸ਼ੇਸ਼ਤਾ ਮਿਲਣੀ ਚਾਹੀਦੀ, ਕਿਉਂ ਮੈਂ ਇੰਨੇ ਸਾਲਾਂ ਦਾ ਨਾਲ ਜਥੇਦਾਰ। ਨਾ ਨਾ, ਇਹ ਨਹੀਂ ਹੋਣਾ ਚਾਹੀਦਾ। ਛੁਪੀਆਂ ਹੋਈਆਂ ਚੀਜ਼ਾਂ ਵੱਧਦੀਆਂ ਨੇ, ਇਹ ਤੁਹਾਡਾ ਤਜਰਬਾ ਰਹਿਣਾ। ਜਿਹੜੇ ਦਾਣੇ ਮਿੱਟੀ ਛੁਪ ਜਾਂਦੇ ਨੇ ਉਹ ਵਧਣੇ ਸ਼ੁਰੂ ਹੋ ਜਾਂਦੇ ਨੇ। ਮਿੱਟੀ 'ਚ ਛੁਪਿਆ ਦਾਣਾ ਵੱਧਦਾ, ਕਿੱਲੋਆਂ 'ਚ ਪਾਇਆ ਬੀਜ ਤੁਸੀਂ ਕੁਇੰਟਲਾਂ 'ਚ ਕੱਢਦੇ ਹੋ ਟਰਾਲੀਆਂ ਭਰ ਕੇ। ਕਦੋਂ? ਜਿਹੜੇ ਦਾਣੇ ਮਿੱਟੀ ਵਿੱਚ ਛੁਪ ਗਏ, ਜਿਹੜੇ ਧਰਤੀ ਤੇ ਹੋਂਦ ਵਿੱਚ ਰਹਿ ਗਏ ਉਹ ਗਲ ਗਏ ਜਾਂ ਜਾਨਵਰਾਂ ਪੰਛੀਆਂ ਨੇ ਚੁੱਕ ਲਏ। ਪੰਛੀ ਚੁੱਗ ਜਾਂਦਾ ਖੇਤ ਵਿੱਚੋਂ ਦਾਣਾ, ਮਿੱਟੀ 'ਚ ਛੁਪਿਆ ਵੱਧਦਾ।
ਏਦਾਂ ਭਾਈ ਦੁੱਧ ਵਿੱਚ ਲਾਇਆ ਹੋਇਆ ਦਹੀਂ ਦਾ ਜਾਗ ਜਦੋਂ ਘੁਲ ਜਾਂਦਾ, ਸੱਜਣੋਂ ਸਾਰੇ ਨੂੰ ਦਹੀਂ ਬਣਾ ਲੈਂਦਾ, ਫਿਰ ਉਹਦੀ ਵੀ ਵਡਿਆਈ ਵੱਧ। ਲੱਗਿਆ ਜਾਗ ਕੋਈ ਕੱਢ ਕੇ ਨਹੀਂ ਵਿਖਾ ਸਕਦਾ ਵਿਆਹ ਲਾਇਆ, ਉਹ ਮਿਲ ਗਿਆ, ਫਿਰ ਉਹਦਾ ਰੂਪ ਹੋ ਗਿਆ। ਬੀਜਿਆ ਦਾਣਾ ਕੋਈ ਬਾਅਦ ਚ ਕੱਢ ਕੇ ਵਿਖਾ ਸਕਦਾ ਛੇ ਮਹੀਨਿਆਂ ਬਾਅਦ ਵੀ ਆਹ ਉਹ ਦਾਣਾ ਜਿਹੜਾ ਬੀਜਿਆ ਸੀ? ਨਹੀਂ, ਉਹ ਛੁਪ ਗਿਆ। ਉਹਦੇ ਮਿਟਣ ਤੋਂ ਬਾਅਦ ਸੈਂਕੜੇ ਦਾਣਿਆਂ ਨੂੰ ਉਹਨੇ ਜਨਮ ਦਿੱਤਾ। ਕਿਲੋਆਂ 'ਚ ਪਾਇਆ ਬੀਜ ਕੁਇੰਟਲਾਂ 'ਚ ਵੱਧ ਗਿਆ, ਲਾਇਆ ਹੋਇਆ ਜਾਗ ਦਹੀਂ ਦਾ ਰੂਪ ਹੋ ਗਿਆ। ਇਹਨੂੰ ਫਿਰ ਪਾਤਸ਼ਾਹ ਨੇ ਕਿਹਾ, ਪਾਣੀ 'ਚ ਮਿਲਿਆ ਪਾਣੀ ਕੌਣ ਕੱਢ ਸਕਦਾ? ਏਦਾਂ ਸੇਵਾ ਤੇ ਸਿਮਰਨ ਵਾਲੇ ਫਿਰ ਰੱਬ ਦਾ ਰੂਪ ਹੋ ਜਾਂਦੇ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਤਾਂ ਅੱਜ ਆਪਾਂ ਉਹਨਾਂ ਦੀ ਵਡਿਆਈ ਕਰ ਰਹੇ। ਧੰਨ ਧੰਨ ਕਹੈ ਸਭ ਕੋਏ, ਮੁਖ ਉਜਲ ਹਰ ਦਰਗਾਹ ਸੋਏ। ਜਿਨ੍ਹਾਂ ਦੀ ਵਡਿਆਈ ਕਰ ਰਹੇ ਉਹਨਾਂ ਦੇ ਮੁਖ ਉਜਲੇ, ਉਹ ਦਰਗਾਹ ਵਿੱਚ ਪ੍ਰਵਾਨ, ਉਹਨਾਂ ਨੂੰ ਤਾਂ ਦੁਨੀਆ ਕਹਿੰਦੀ ਹੈ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿੱਤ ਆਵੇ। ਸਾਧ ਸੰਗਤ, ਏਸੀ ਗਰੀਬੀ ਪੰਚਮ ਪਾਤਸ਼ਾਹ ਨੇ ਇੰਨੀ ਵਡਿਆਈ ਦਿੱਤੀ। ਮਾਤਾ ਗੰਗਾ ਜੀ ਨੂੰ ਘੱਲਿਆ, ਜਾਓ ਬਾਬੇ ਬੁੱਢੇ ਦੀ ਸੇਵਾ ਕਰਕੇ ਅਰਦਾਸ ਕਰੋ। ਅੱਛਾ, ਕਈ ਅਸੀਂ ਇਹਦੇ ਉੱਤੇ ਵੀ ਤਰਕ ਕਰਨ ਲੱਗ ਪਏ ਨੇ, ਇਹ ਕਿਵੇਂ ਹੋ ਗਿਆ ਜੀ, ਆਹ ਕਿਵੇਂ ਹੋ ਗਿਆ। ਸਾਧ ਸੰਗਤ, ਗੁਰੂ ਦੇ ਘਰ ਵਿੱਚ ਇੱਕ ਚੀਜ਼ ਨਹੀਂ ਹੈ ਕੱਲੀ ਵਿਗਿਆਨ ਨਹੀਂ, ਗਿਆਨ ਨੂੰ ਕੋਈ ਥਾਂ ਨਹੀਂ ਜੇ ਸ਼ਰਧਾ ਨਾ ਹੋਵੇ। ਗਿਆਨ ਨੂੰ ਕੋਈ ਥਾਂ ਨਹੀਂ ਹੈ ਜੇ ਸ਼ਰਧਾ ਤੇ ਪ੍ਰੇਮ ਨਾ ਹੋਵੇ। ਸਿਆਣੇ ਬਜ਼ੁਰਗਾਂ ਦਾ ਕਥਨ ਹੈ, ਕੱਲਾ ਦੇਸੀ ਘਿਓ ਖਾਓਗੇ ਤੁਹਾਡਾ ਬੀਪੀ ਵਧਣ ਲੱਗ ਪੈਣਾ। ਪੁਰਾਣੇ ਬਜ਼ੁਰਗ ਫਿਰ ਘਿਓ 'ਚ ਸ਼ੱਕਰ ਲਾ ਕੇ ਖਾਂਦੇ ਸੀ। ਕੱਲੀ ਸ਼ੱਕਰ ਖਾਓਗੇ ਸ਼ੂਗਰ ਹੋ ਜਾਣੀ ਹੈ। ਜਦੋਂ ਦੋਏ ਚੀਜ਼ਾਂ ਮਿਲਣਗੀਆਂ, ਨਾ ਸ਼ੂਗਰ ਹੋਏਗੀ ਨਾ ਬੀਪੀ ਵਧੇ। ਐ ਬਜ਼ੁਰਗ ਖਾਂਦੇ ਰਹੇ ਪਹਿਲਾਂ ਭਾਈ। ਕਹਿਣ ਤੋਂ ਭਾਵ ਕੱਲਾ ਗਿਆਨ ਘੋਟਾਂਗੇ ਫਿਰ ਹੰਕਾਰ ਵੱਧ ਜਾਣਾ, ਮੈਨੂੰ ਤੇ ਆਉਂਦਾ ਹੀ ਬਹੁਤ ਕੁਝ ਹੈ। ਅੱਛਾ, ਕੱਲੀ ਸ਼ਰਧਾ ਰਹਿ ਗਈ ਫਿਰ ਸ਼ੂਗਰ ਹੋ ਜਾਣੀ ਹੈ। ਫਿਰ ਤੁਸੀਂ ਗੁਰੂ ਦੇ ਗਿਆਨ ਤੋਂ ਹੀ ਪਾਸੇ ਹੋ ਜਾਣਾ। ਫਿਰ ਇਹ ਚੀਜ਼ ਸਮਝ ਨਹੀਂ ਆਉਣੀ ਕਿੱਥੇ ਜਾਣਾ, ਕਿਹਨੂੰ ਮੱਥਾ ਟੇਕਣਾ, ਕਿਹਦੇ ਕੋਲੋਂ ਮੰਗਣਾ, ਕੀ ਕਰਨਾ। ਫਿਰ ਅਸੀਂ ਹਰ ਥਾਂ ਤੇ ਆਪਣੀ ਮਹਾਂਭਾਰਤ ਸ਼ੁਰੂ ਕਰ ਲੈਂਦੇ ਬਹਿ ਕੇ। ਬਾਬਾ ਜੀ ਨੌ ਨਹੀਂ ਕਹਿਣਾ ਮੰਨਦੀ, ਬਾਬਾ ਜੀ ਆਹ ਨਹੀਂ ਹੁੰਦਾ, ਬਾਬਾ ਜੀ ਉਹ ਨਹੀਂ ਹੁੰਦਾ। ਫਿਰ ਆਹੀ ਮਹਾਂਭਾਰਤ ਦੀਆਂ ਕਹਾਣੀਆਂ ਖੋਲੀਆਂ, ਰੱਬ ਵਾਲਾ ਰਸਤਾ ਪੁੱਛਣਾ ਹੀ ਭੁੱਲ ਗਏ।